Hello and welcome to my YouTube channel. ਅੱਜ ਅਸੀਂ ਗੱਲ ਕਰਾਂਗੇ ba 5th semester ਦੀ ਦੂਸਰੀ ਯੂਨਿਟ ਦੀ, ਜਿਸ ਵਿੱਚ ਅਸੀਂ ਅਮਰੀਕੀ ਕ੍ਰਾਂਤੀ ਦੇ ਕਾਰਨਾਂ ਨੂੰ ਅੱਜ ਜਾਣਾਂਗੇ। ਆਓ ਅਮਰੀਕੀ ਕ੍ਰਾਂਤੀ ਦੇ ਕਾਰਨ ਦੇਖੀਏ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੇਰ੍ਹਵੀਂ ਅਮਰੀਕੀ ਬਸਤੀਆਂ ਨੇ ਇੰਗਲੈਂਡ ਦੇ ਬਾਦਸ਼ਾਹ ਜਾਰਜ ਤੀਜੇ ਅਤੇ ਉਸਦੇ ਮੰਤਰੀਆਂ ਦੀ ਮੁੱਖ ਮੂਰਖਤਾਪੂਰਨ ਨੀਤੀਆਂ ਤੋਂ ਅਸੰਤੁਸ਼ਟ ਹੋ ਕੇ ਵਿਦਰੋਹ ਕੀਤਾ ਸੀਗਾ। ਆਓ ਇਸ ਦੇ ਰਾਜਨੀਤਿਕ ਕਾਰਨਾਂ ਵੱਲ ਧਿਆਨ ਦੇਈਏ। ਦੋਸ਼ਪੂਰਨ ਸ਼ਾਸਨ ਪ੍ਰਣਾਲੀ। ਇਸ ਦੀ ਜਿਹੜੀ ਸ਼ਾਸਨ ਪ੍ਰਣਾਲੀ ਸੀ, ਬਹੁਤੀ ਚੰਗੀ ਨਹੀਂ ਸੀ, ਬਹੁਤ ਦੋਸ਼ਪੂਰਨ ਸੀ, ਇਸ ਲਈ ਲੋਕਾਂ ਨੇ ਇਸ ਦਾ ਜਿਹੜਾ ਵਿਰੋਧ ਕੀਤਾ ਸੀ। ਸ਼ਾਸਨ ਪ੍ਰਣਾਲੀ ਵਿੱਚ ਵਧੇਰੇ ਤਰ ਜਿਹੜੀ ਸ਼ਾਸਨ ਸ਼ਕਤੀ ਸੀਗੀ, ਸੱਤਾ ਰਾਜੇ ਕੋਲ ਸੀ। ਇਸ ਦਾ ਦੂਸਰਾ ਕਾਰਨ ਇਹ ਵੀ ਬਣਿਆ ਕਿ ਬਸਤੀਆਂ ਦੇ ਲੋਕਾਂ ਅਤੇ ਅੰਗਰੇਜ਼ਾਂ ਦੇ ਸਿਧਾਂਤਕ ਜਿਹੜੇ ਮਤਭੇਦ ਸੀਗੇ। ਬਸਤੀਆਂ ਜਿਵੇਂ ਕਿ ਵਧੇਰੇ ਦੇਸ਼ਾਂ ਦੀਆਂ ਬਣਾਈਆਂ ਗਈਆਂ ਸੀ ਅਤੇ ਲੋਕਾਂ ਦੇ ਵਿੱਚ ਜਿਹੜੇ ਸਿਧਾਂਤਿਕ ਮਤਭੇਦ ਸੀਗੇ, ਅੰਗਰੇਜ਼ ਉਹਨਾਂ ਨਾਲ ਬਹੁਤਾ ਚੰਗਾ ਵਿਵਹਾਰ ਨਹੀਂ ਕਰਦੇ ਸੀ, ਆਪਣੇ ਨਾਲ ਜ਼ਿਆਦਾ ਚੰਗਾ ਵਿਵਹਾਰ ਕਰਦੇ ਸੀ। ਇਸ ਦੇ ਕਾਰਨ ਇਹ ਮਤਭੇਦ ਸ਼ੁਰੂ ਹੋਇਆ। ਅਤੇ ਹੁਣ ਇਹਦਾ ਤੀਸਰਾ ਕਾਰਨ ਕੀ ਬਣਿਆ ਕਿ ਅੰਗਰੇਜ਼ੀ ਸਰਕਾਰ ਦੀਆਂ ਬਸਤੀਆਂ ਵਿੱਚ ਦਖਲ ਨਾ ਦੇਣਾ ਦੀ ਨੀਤੀ, ਕਿ ਸੋਲਾਂ ਸੌ ਅਠਾਸੀ ਈਸਵੀ ਦੀ ਸ਼ਾਨਦਾਰ ਕ੍ਰਾਂਤੀ ਦੇ ਆਗਮਨ ਤੋਂ ਪਹਿਲਾਂ ਇੰਗਲੈਂਡ ਵਿੱਚ ਰਾਜਤੰਤਰ ਅਤੇ ਸੰਸਦ ਵਿਚਕਾਰ ਸੰਘਰਸ਼ ਹੁੰਦਾ ਰਿਹਾ, ਜਿਸ ਦੇ ਕਾਰਨ ਦੇਸ਼ ਵਿੱਚ ਗ੍ਰਹਿ ਗ੍ਰਹਿ ਯੁੱਧ ਜਿਹੀ ਸਥਿਤੀ ਜਿਹੜੀ ਬਣੀ ਰਹੀ। ਦੂਜਾ ਇਹ ਕਿ ਅਠਾਰ੍ਹਵੀਂ ਸਦੀ ਦੇ ਅੰਤ ਤੱਕ ਜਿਹੜਾ ਇੰਗਲੈਂਡ ਦੀ ਆਰਥਿਕ ਅਵਸਥਾ ਦਾ ਆਧਾਰ ਵਪਾਰ ਸੀ। ਬਸਤੀਆਂ ਦਾ ਮਹੱਤਵ ਕੇਵਲ ਭਾਰੀ ਮਾਤਰਾ ਵਿੱਚ ਕੱਚਾ ਮਾਲ ਪ੍ਰਾਪਤ ਕਰਨਾ ਹੁੰਦਾ ਸੀ। ਤੀਸਰਾ ਇਹ ਕਿ ਪੁਰਤਗਾਲ ਅਤੇ ਹਾਲੈਂਡ ਵੀ ਕਈ ਸਾਲਾਂ ਤੋਂ ਅਮਰੀਕੀ ਬਸਤੀਆਂ ਨਾਲ ਵਪਾਰ ਕਰ ਰਹੇ ਸਨ। ਪਰ ਹੁਣ ਜੇਕਰ ਚੌਥਾ ਕਾਰਨ ਸਮਝਿਆ ਜਾਵੇ ਤਾਂ ਅਠਾਰ੍ਹਵੀਂ ਸਦੀ ਦੇ ਦੂਜੇ ਅੰਤ ਵਿੱਚ ਇੰਗਲੈਂਡ ਦੀ ਸਥਿਤੀ ਵਿੱਚ ਭਾਰੀ ਤਬਦੀਲੀ ਆ ਗਈ ਅਤੇ ਉਸਦੀ ਵਿਗੜਨ ਦੀ ਅਰਥ ਵਿਵਸਥਾ ਨੇ ਉਸਨੂੰ ਆਪਣੀਆਂ ਬਸਤੀਆਂ ਪ੍ਰਤੀ ਦ੍ਰਿਸ਼ਟੀਕੋਣ ਬਦਲਣ ਲਈ ਵਿਕਾਸ ਕਰ ਦਿੱਤਾ। ਬਸਤੀਆਂ ਦੇ ਲੋਕਾਂ ਦਾ ਭੜਕਣਾ, ਯੁੱਧ ਦੀ ਸਥਿਤੀ। ਅਮਰੀਕੀ ਕ੍ਰਾਂਤੀ ਇੰਨੀ ਅੰਗਰੇਜ਼ੀ ਸਰਕਾਰ ਦੇ ਅੱਤਿਆਚਾਰੀ ਸ਼ਾਸਨ ਦੇ ਕਾਰਨ ਨਹੀਂ ਸੀ ਹੋਈ, ਜਿੰਨੀ ਉਹਨਾਂ ਦੇ ਕਮਜ਼ੋਰੀ ਅਤੇ ਹਿਚਕਿਚਾਹਟ ਦੇ ਕਾਰਨ ਹੋਈ ਸੀ, ਕਿ ਜਿਹੜਾ ਅਠਾਰ੍ਹਵੀਂ ਸਦੀ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਵਿੱਚ ਜਿਹੜਾ ਆਪਸ ਆਪਸ ਵਿੱਚ ਜਿਹੜਾ ਮੇਲ ਮਿਲਾਪ ਘੱਟ ਕਰ ਦਿੱਤਾ, ਇਸ ਦੇ ਕਾਰਨ ਹੀ ਇਹ ਕ੍ਰਾਂਤੀ। ਚੌਥਾ ਕਾਰਨ ਅਸੀਂ ਇਹ ਸਮਝ ਸਕਦੇ ਹਾਂ ਕਿ ਅਮਰੀਕੀ ਲੋਕਾਂ ਦਾ ਸੁਤੰਤਰਤਾ ਪ੍ਰੇਮੀ ਸੁਭਾਅ, ਕਿ ਲੋਕਾਂ ਦਾ ਜਿਹੜਾ ਸੁਭਾਅ ਸੀਗਾ ਹੁਣ ਸੁਤੰਤਰਤਾ ਵੱਲ ਸੀ ਕਿ ਹੁਣ ਆਪਾਂ ਆਪਣਾ ਦੇਸ਼ ਆਜ਼ਾਦ ਕਰਵਾਉਣਾ, ਇਸ ਦੇ ਕਾਰਨ ਅਮਰੀਕੀ ਕ੍ਰਾਂਤੀ ਆਈ। ਇਸ ਦੇ ਨਾਲ ਹੀ ਇੱਕ ਹੋਰ ਕਾਰਨ ਆਪਾਂ ਦੇਖ ਸਕਦੇ ਹਾਂ ਕਿ ਰਾਜਨੀਤਿਕ ਚੇਤਨਾ, ਲੋਕਾਂ ਦੇ ਵਿੱਚ ਇਹ ਵਿਸ਼ਵਾਸ ਪੈਦਾ ਹੋਇਆ ਕਿ ਆਪਾਂ ਵੀ ਹੁਣ ਸੁਤੰਤਰ ਹੋਣਾ ਹੈ, ਆਪਣੇ ਦੇਸ਼ ਵਿੱਚ ਜਾਗਰੂਕਤਾ ਲੈ ਕੇ ਆਉਣੀ ਹੈ, ਅੰਗਰੇਜ਼ਾਂ ਦਾ ਵਿਦਰੋਹ ਕਰਨਾ ਹੈ, ਉਹਨਾਂ ਦੀ ਜਾਤੀ। ਇਹ ਸਨ ਅਮਰੀਕੀ ਕ੍ਰਾਂਤੀ ਦੇ ਕਾਰਨ, ਜਿਨ੍ਹਾਂ ਨੂੰ ਅਸੀਂ ਬਹੁਤ ਆਸਾਨ ਤਰੀਕੇ ਨਾਲ ਸਮਝ ਲਿਆ ਹੈ। Thank you for watching my video. ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਕਰਕੇ ਜ਼ਰੂਰ ਜਾਓ।